ਗੱਲ ਸੁਣ ਮੈਂ ਕਹਗਣਾ ਸਿੱਧੀ ਮਤ ਨਾ ਪੜਨਾ ਵੜ ਲੈ ਨੂੰ ਚੁੱਪ ਕਰਕੇ ਘਰੇ ਬਹਿ ਜਾ ਮਤਲਬ ਇਹ ਕਿ ਸਾਡੀ ਕੁੜੀਆਂ ਦੇ ਕਈ ਸੁਪਨੇ ਹੁੰਦੇ ਆ ਜਿਹੜੇ ਪੇਕੇ ਕਹਿੰਦੇ ਆ ਕਿ ਆਪਾਂ ਉਹ ਸਹੁਰੇ ਘਰ ਜਾ ਕੇ ਪੂਰੇ ਕਰੀ ਤੇ ਸਹੁਰੇ ਕਹਿੰਦੇ ਆ ਵੀ ਜੋ ਕਰਨਾ ਸੀ ਆਪਦੇ ਪੇਕੇ ਘਰੇ ਕਰਦੀ ਕੁੜੀ ਕਿੱਥੇ ਜਾਣੀ ਹੈਗੀ ਕਾਲਜ ਜਾਣੀ ਆ ਵੀਰੇ ਕਾਲਜ ਇਹਦੇ ਕੱਪੜੇ ਪਾ ਕੇ ਜਾਵੇਂਗੀ ਕਿਉਂ ਇਹਨਾਂ ਨੂੰ ਕੀ ਹੋਇਆ ਰਿਵਾਜ ਅੱਜ ਕੱਲ ਜੱਜ ਅੱਜ ਦੇ ਕੱਪੜੇ ਪਾ ਜਾ ਕੇ ਮੇਰੀਆਂ ਸਾਰੀਆਂ ਸਹੇਲੀਆਂ ਪਾਉਂਦੀਆਂ ਨੇ ਬਿਰੇ ਤੁਸੀਂ ਤਾਂ ਉਹੀ ਬੋਲੀ ਜਾਂਦੇ ਰਹਿਣੇ ਹੋਗੇ ਨਾ ਤੂੰ ਬਸ ਇਹੋ ਜਿਹੇ ਕੱਪੜੇ ਪਾ ਕੇ ਚੜੇਂਗੀ ਤੇਰੀਆਂ ਸਹੇਲੀਆਂ ਪਾਉਂਦੀਆਂ ਹੋਣੀਆਂ ਇਹੋ ਜਿਹੇ ਕੱਪੜੇ ਮੈਂ ਨਹੀਂ ਪਾਉਣ ਦਿੰਦਾ ਕੀ ਹੋ ਗਿਆ ਪੁੱਤ ਆ ਦੇਖ ਮੰਮੀ ਕਹੇ ਜੇ ਕੱਪੜੇ ਪਾ ਕੇ ਜਾਂਦੀ ਹੈ ਜਿਹੇ ਜਿਹੇ ਕੱਪੜੇ ਪਾ ਕੇ ਨਾ ਕਾਲਚ ਤੋਂ ਹਟ ਜੇ ਸਲਵਾਰ ਕਮੀਜ਼ ਪਾਵੇ ਜੇ ਪਾਣਾਗਾ ਮੈਂ ਤਾਂ ਕਹਾਂ ਮੰਮੀ ਇਹਨੂੰ ਪੜਨੋਂ ਹਟਾ ਲੈ ਪੜਕੇ ਕੀ ਇਹਨੇ ਜੱਜ ਲੱਗਣਾਗਾ ਫੇਰ ਕੀ ਹੁੰਦਾ ਜੀ ਰਿਵਾਜ ਐ ਅੱਜ ਕੱਲ ਤੂੰ ਬਾਲਾ ਨਾ ਬੋਲ ਕੰਮ ਕਰ ਆਪਦਾ ਇਹਨੂੰ ਬਾਲਾ ਨਾ ਚੰਮੜਾ ਕੋਈ ਨਾ ਪੁੱਤ ਬਾਲਾ ਨਾ ਅਰਥ ਜਾ ਰਖਣ ਜਾ ਕੇ ਕੱਪੜਾ ਲੀੜਾ ਬਦਲ ਲੈ ਸਲਵਾਰ ਸ਼ੂਟ ਪਾ ਲੈ ਮੰਮੀ ਮੈਂ ਤਾਂ ਇਹੀ ਕੱਪੜੇ ਪਾ ਕੇ ਜਾਉਂ ਸਾਰੀਆਂ ਕਾਲਜ ਇਹੋ ਜੀ ਪਾ ਕੇ ਆਉਂਦੀਆਂ ਨੇਗੀਆਂ ਪੁੱਤ ਜਿੱਤੇ ਨਹੀਂ ਕਰਦੇ ਹੁੰਦੇ ਚੱਲ ਮੈਂ ਤੇ ਹੀ ਕੱਪੜੇ ਬਦਲ ਲਾ ਜੰਦਾ ਰਹਿੰਦਾ ਸਾਰਾ ਦਿਨ ਮੇਰੇ ਤੇ ਨਾ ਪਤਾ ਅਰਖ ਦੇਣੀ ਹੁੰਦੀ ਤੇਰਾ ਵੱਡਾ ਭਰਾਗਾ ਜਬ ਤੱਕ ਕੱਪੜੇ ਬਦਲ ਲਾ ਫਿਰ ਜੇ ਵੱਡਾ ਤਾਂ ਐਂ ਕਰੂਗਾ ਨਾ ਕੋਈ ਨਾ ਪਤਾ ਬਦਲ ਲਾ ਤੁਸੀਂ ਐਂ ਕਿਉਂ ਬੋਲਦੇ ਹੁੰਨੇ ਹੋ ਜੀ ਮਟਿਆਰ ਹੋ ਰਹੀ ਹੈਗੀ ਕੁੜੀ ਠੀਕ ਹੈ ਲੋਕਾਂ ਦੀਆਂ ਕੁੜੀਆਂ ਨਾ ਜੀਨਾ ਜੂਨਾ ਪਾ ਕੇ ਜਾਂਦੀਆਂ ਨੇਗੀਆਂ ਕਾਲਜਾਂ ਚ ਇਹ ਜੀਨਾ ਤਾਂ ਨਹੀਂ ਪਾ ਕੇ ਜਾਂਦੀ ਸਿੰਪਲ ਤਾਂ ਕੱਪੜੇ ਸੀਗੇ ਫਿਰ ਕੀ ਹੋ ਗਿਆ ਸੀ ਜੇ ਪਾ ਲਈ ਸੀ ਤੂੰ ਬਾਲੀਆਂ ਮੱਤਾਂ ਨਹੀਂ ਦੇ ਨੇ ਬਾਲਾ ਨਾ ਬੋਲ ਜਾ ਬਾਜਾ ਕੰਮ ਕਰ ਜਾ ਕੇ ਲੱਗ ਜਾਂਦੀ ਐ ਬੋਲਣਾ ਮੇਰਾ ਤਾਂ ਜੀ ਨਹੀਂ ਕਰਦਾ ਹੁਣ ਕਾਲਜ ਜਾਣ ਨੂੰ ਸਾਰਾ ਮੂਡ ਖਰਾਬ ਕਰਤਾ ਉਹ ਤਾਂ ਗੁੱਸਾ ਨਹੀਂ ਕਰਦੇ ਹੁੰਦੇਗੇ ਪੇਕੇ ਘਰ ਤਾਂ ਨਾ ਸਿੰਪਲੀ ਬਣ ਕੇ ਰਹਿੰਦੇ ਹੁੰਦੇ ਨੇਗੇ ਸੌਰੇ ਘਰ ਜਾ ਕੇ ਨਾ ਆਪਦੀ ਉੱਥੇ ਸ਼ੌਂਕ ਪੂਰੇ ਕਰ ਲਈ ਮੰਮੀ ਫਿਰ ਸਾਰਾ ਦਿਨ ਟੁੱਕੜ ਕਾਈ ਕਰੀ ਜਾਂਦਾਗਾ ਹਾਂ ਹਾਂ ਮੰਮੀ ਜੀ ਜਿਵੇਂ ਮੇਰੇ ਸ਼ੌਂਕ ਪੂਰੇ ਹੋਗੇ ਐਵੇਂ ਗਗਨ ਦੇ ਸ਼ੌਂਕ ਪੂਰੇ ਹੋ ਜਾਣਗੇ ਮੈਨੂੰ ਵੀ ਮੇਰੀ ਮਾਂ ਐਂ ਕਹਿੰਦੀ ਹੁੰਦੀ ਸੀ ਪੁੱਤ ਸੌਰੇ ਜਗਰ ਜਾ ਕੇ ਸ਼ੌਂਕ ਪੂਰੇ ਕਰ ਲੀ ਕੋਈ ਨਾਤੀਏ ਤੂੰ ਜਾ ਤੇਰੇ ਪੇਪਰਾਂ ਦੇ ਨਾ ਦਿਨ ਲਵੇ ਲੱਗੇ ਨੇਗੇ ਪੁੱਤ ਵਣ ਕੇ ਕਾਲਜ ਜਾ ਜਾ ਕੇ ਨਾ ਪੜ ਗੁੱਸਾ ਨਹੀਂ ਕਰਦੀ ਹੁੰਦੀ ਤੇਰੇ ਬਾਈ ਦਾ ਚੁੱਪ ਕਰ ਨਹੀਂ ਮੈਂ ਤਾਂ ਮਸਾ ਉਹ ਕਾਲਜ ਭੇਜੀ ਆ ਬੜਿਆ ਕੇ ਜਾ ਆਪਦਾ ਕੋਈ ਕੰਮ ਕਰ ਲਾ ਐਵੇਂ ਨਾ ਬੋਲਿਆ ਕਰ ਹਰੇਕ ਗੱਲ ਚ ਜਾਣ ਕਿਥੇ ਜਾਣੀ ਹੈਗੀ ਮੇਰੀ ਸਹੇਲੀ ਕੋਲੇ ਜਾਂਦੀ ਸੀ ਵੀਰੇ ਕੰਮ ਸੀ ਮੈਨੂੰ ਕਿਆ ਕਹਣਾ ਆ ਚੁੰਨੀ ਨਾ ਸਿਰ ਤੇ ਲਾ ਲੈ ਗੱਲ ਤੇ ਭਾਈ ਬੁਰੀ ਲੱਗਦੀ ਹੈਗੀ ਠੀਕ ਹੈ ਵੀਰੇ ਜਾਮਾ ਹੁਣ ਮੈਂ ਜਿਆਦਾ ਨਾ ਗਲੀਆਂ ਚ ਗੇੜੇ ਜੇ ਨਾ ਦਿਆ ਕਰੋ ਬੁਰਾ ਲੱਗਦਾ ਹੈਗਾ ਨੇੜੇ ਜਲਦੀ ਆ ਜੀ ਠੀਕ ਹੈ ਵੀਰੇ ਪੁੱਤ ਤੇਰੇ ਕੋਫੜ ਨੂੰ ਫੋਨ ਕਰ ਲਿਆ ਸੀਗਾ ਹੁਣ ਕਮੇਗਾ ਹਾਂ ਕਰ ਲਿਆ ਸੀ ਮੰਮੀ ਠੀਕ ਹੈ ਹੁਣ ਤਾਂ ਅੱਛਾ ਮੰਮੀ ਮੈਨੂੰ ਪੈਸੇ ਦੇਈ ਮੈਂ ਚੂੜੀਆਂ ਚੜਾਉਣੀਆਂ ਨੇ ਕਿ ਚੂੜੀਆਂ ਜਿਹੜਾ ਕੀ ਕਰਨਾ ਦਾ ਵੀਰੇ ਸਾਡੇ ਕਾਲਜ ਫੰਕਸ਼ਨ ਹੈਗਾ ਉਹ ਸਾਰੀਆਂ ਕੁੜੀਆਂ ਚੜਾਉਂਦੀਆਂ ਸੀ ਮੈਂ ਵੀ ਚੜਾਉਣੀਆਂ ਨੇ ਕੋਈ ਲੋੜ ਦੀ ਚੂੜੀਆਂ ਚੜਾਉਣ ਦੀ ਐਵੇਂ ਇੱਕ ਦੂਜੀ ਦੇ ਮਗਰ ਲਾ ਕੇ ਤੁਰਪੇ ਨਹੀਂ ਹੋਈਆਂ ਵੀਰੇ ਤੂੰ ਕਿਉਂ ਸਾਰਾ ਦਿਨ ਮੇਰੇ ਮਗਰ ਪਿਆ ਰਹਿਣਾਗਾ ਨਾਲੇ ਮੈਂ ਚੂੜੀਆਂ ਤਾਂ ਚੜਾਉਣੀਆਂ ਨੇ ਮੰਮੀ ਤੂੰ ਸਾਰਾ ਦਿਨ ਮੈਨੂੰ ਕਹਿੰਦੀ ਰਹੀ ਨੀ ਇਹਨੂੰ ਤਾਂ ਕੁਝ ਕਹਿੰਦੀ ਨੀ ਸਾਰਾ ਦਿਨ ਮੇਰੇ ਮਗਰ ਪਿਆ ਰਹਿੰਦਾ ਮੰਮੀ ਮੈਨੂੰ ਨਹੀਂ ਪਤਾ ਮੈਂ ਤਾਂ ਪੈਸੇ ਦੇ ਮੈਂ ਤਾਂ ਚੂੜੀਆਂ ਚੜਾਉਣੀਆਂ ਨੇ ਤੂੰ ਚੂੜੀਆਂ ਚੜਾਉਣੀਆਂ ਨੇ ਆ ਵੀਰਪਾਲ ਕੋਲੇ ਹੋਣਗੀਆਂ ਵੀਰਪਾਲ ਤ ਮੇਰੇ ਲਈ ਕਿੱਥੇ ਨੇ ਇਹ ਚੂੜੀਆਂ ਤੁਸੀਂ ਮੈਨੂੰ ਕਦੋਂ ਲਿਆ ਕੇ ਦਿੱਤੀਆਂ ਸੀ ਆ ਪਿਛਲੇ ਮੇਲੇ ਵੇਲੇ ਦੀਆਂ ਨੇ ਚਾਰਕ ਚੂੜੀਆਂ ਨੇ ਮੇਰੇ ਕੋਲੇ ਤਾਂ ਪਵਾਲਾਂ ਦੇ ਬੱਚਤ ਚੂੜੀਆਂ ਸ਼ੌਂਕ ਹੁੰਦਾ ਹੈਗਾ ਕੁੜੀਆਂ ਨੂੰ ਵੀਰਪਾਲ ਅੰਦਰੋਂ ਨਾ ਪੈਸੇ ਫੜਾ ਦੇ ਗਗਨ ਨੂੰ ਪਵਾਲੇ ਉ ਚੂੜੀਆਂ ਦੇ ਰਹੇ ਨੇ ਮੰਮੀ ਤੂੰ ਇਹਦੇ ਕੰਟਰੋਲ ਹੀ ਰੱਖਾ ਜਵਾਨਾ ਮਾੜਾ ਹੈਗਾ ਡਰ ਲੱਗਦਾ ਨਾਲੇ ਤੂੰ ਕਹਿੰਦੀ ਸੀ ਵੀ ਮਾਸੀ ਦੱਸ ਪਾਉਂਦੀ ਏ ਕਿਸੇ ਮੁੰਡੇ ਦੀ ਗਗਨ ਦੇ ਰਿਸ਼ਤੇ ਵਾਸਤੇ ਹਾਂ ਤਾ ਗੱਲ ਤੇ ਮਾਸੀ ਨਾਲ ਮੈਂ ਕੀਤੀ ਸੀ ਉਹ ਕਹਿੰਨੀ ਮੈਂ ਮੁੰਡੇ ਨਾਲ ਗੱਲ ਕਰ ਲਾਂ ਫੇਰ ਸੁੰਦ ਮੈਂ ਦੱਸ ਦੂੰਗੀ ਹੁਣ ਦਵਾਂ ਮੇਂ ਪੇਪਰਾਂ ਚ ਵੀ ਥੋੜਾ ਟਾਈਮ ਹੀ ਰਹਿ ਗਿਆ ਪੇਪਰਾਂ ਤੋਂ ਬਾਅਦ ਆਪਾਂ ਨਾ ਗਗਨ ਦਾ ਵਿਆਹ ਹੀ ਕਰ ਦਿਆਂਗੇ ਕੋਈ ਨਾ ਪੁੱਤ ਕਦੋਂ ਤੇ ਮਾਸੀ ਦਾ ਉਧਰ ਜਵਾਬ ਆ ਗਿਆ ਆਪਾਂ ਉਹਦੀ ਦੇਖ-ਦਖਾਈਆ ਕਰ ਲਾਂਗੇ ਅੱਛਾ ਤੂੰ ਜਾਏਂਗੀ ਅੱਛਾ ਭਰਤੇ پیسے ਚਲ ਮੈਂ ਵੀ ਮੇਰੀ ਮੰਮੀ ਨੂੰ ਪੁੱਛਦੀਆਂ ਠੀਕ ਆ ਚਲ ਓਕੇ ਮੰਮੀ ਮੰਮੀ ਹਾਂ ਤਾ ਦੱਸ ਕੀ ਗੱਲ ਮੰਮੀ ਸਾਡੇ ਨਾਲ ਕਾਲਜ ਚ ਟੂਰ ਜਾਂਦਾਗਾ ਕੁੜੀਆਂ ਨੂੰ ਕਮਾਉਣ ਲੈ ਕੇ ਜਾਂਦੇ ਨੇਗੇ 2000 ਰੁਪਏ ਲੱਗੂਗਾ ਮੈਂ ਵੀ ਜਾਣਾ ਮੇਰੀਆਂ ਸਾਰੀਆਂ ਸੇਲੀਆਂ ਜਾਂਦੀਆਂ ਨੇ ਉਤਾਰ ਨੇ ਪੁੱਤ ਤੈਨੂੰ ਜਾਣ ਨਹੀਂ ਦੇਣਾ ਕੱਲੀ ਨੂੰ ਕੁਮਾਰੀਤੀ ਨੂੰ ਬਾਹਰ ਤੋਰ ਕੇ ਨਾ ਡਰੀ ਲੱਗਦਾ ਪੁੱਤ ਕਹਦਾ ਤੇਰਾ ਵਿਆਹ ਹੋ ਗਿਆ ਨਾ ਆਪਦੇ ਘਰ ਆਜੇ ਲੈ ਕੇ ਉਦੋਂ ਘੁੰਮਣ ਫਿਰਤਣ ਬਗਜਿਆ ਕਰੀ ਮੰਮੀ ਤੂੰ ਮਨਾਲਾ ਨਾ ਵੀਰੇ ਨੂੰ ਉਹਨੂੰ ਕਹਿ ਦੇ ਐ ਕੀ ਹੁੰਦਾਗਾ ਸਾਰੀਆਂ ਸੇਲੀਆਂ ਜਾਂਦੀਆਂ ਨੇ ਮੇਰੀਆਂ ਮੈਂ ਕਿਤੇ ਵੀ ਨਹੀਂ ਜਾਂਦੀ ਹੈਗੀ ਕੀ ਗੱਲ ਲਗਾ ਕਣ ਕੀ ਪੁੱਛਣਾ ਬਤਾਰ ਨੂੰ ਪੱਬੀ ਤੂੰ ਹੀ ਮਨਾਲਾ ਵੀਰੇ ਨੂੰ ਸਾਡੇ ਕਾਲਜ ਚ ਟੂਰ ਜਾਂਦਾ ਮੇਰੀਆਂ ਸਾਰੀਆਂ ਸੇਲੀਆਂ ਜਾਂਦੀਆਂ ਨੇ ਘੁੰਮਣ ਮੈਂ ਵੀ ਜਾਣਾਗਾ ਕੀ ਹੋ ਗਿਆ ਕਿਹਨੇ ਕਿੱਥੇ ਜਾਣਾ ਦੱਸੋ ਬੋਲ ਦੇਗਾ ਨਹੀਂ ਚੁੱਪ ਕੋ ਕਰਕੇ ਹੁਣ ਉਹ ਤਾਂ ਟੂਰ ਦੀ ਗੱਲ ਚੱਲੀ ਜਾਂਦੀ ਸੀ ਗगन ਦੇ ਕਾਲਜ ਚੋਂ ਨਾ ਟੂਰ ਜਾਊਗਾ ਇਹ ਗगन ਕਹਿੰਦੀ ਮੈਂ ਵੀ ਟੂਰ ਤੇ ਜਾਣਾਗਾ ਗੱਲ ਸੁਣ ਮੈਂ ਗਗਨ ਸਿੱਧੀ ਮਤ ਨਾ ਪੜਨਾ ਵੜ ਲੈ ਨਹੀਂ ਚੁੱਪ ਕਰਕੇ ਘਰੇ ਬਹਿ ਜਾ ਮੰਮੀ ਮਾਸੀ ਨੂੰ ਕਹੇ ਇਹਦੇ ਵਾਸਤੇ ਕੋਈ ਮੁੰਡਾ ਲੱਭੂਗੀ ਇਹਦਾ ਵਿਆਹ ਕਰੀਏ ਆਪਦੇ ਸਹੁਰੇ ਜਾ ਕੇ ਜੋ ਮਰਜ਼ੀ ਕਰੇ मम्मी मैं नहीं अजे जाकर रोना आएगा मैं तो पढ़ूंगी अजे ना ना गगन रो ना आ जा अंदर चलिए खड़ी हो ऐसे भाई ਤੂੰ ਤਾਂ ਇਹ ਨਿਆਣੀ ਹੈਗਾ ਗਾ ਨਾ ਤੈਨੂੰ ਨਹੀਂ ਪਤਾ ਇਹ ਜੀਆਂ ਗੱਲਾਂ ਦਾ ਕੁੜੀਆਂ ਦੀ ਜ਼ਿੰਦਗੀ ਤਾਂ ਇਹੋ ਜੀ ਹੁੰਦੀ ਹੈਗੀ ਪਹਿਲਾਂ ਤਾਂ ਘਰ ਪਰਿਵਾਰ ਚ ਡਰ ਹੁੰਦਾ ਹੈਗਾ ਪੇਕੇ ਘਰ ਦਾ ਡਰ ਹੁੰਦਾ ਫਿਰ ਜਾ ਕੇ ਸਹੁਰੇ ਘਰ ਹੋ ਜਾਂਦਾ ਕੁੜੀਆਂ ਦੀਆਂ ਰੀਜਾਂ ਤੇ ਸੁਪਨੇ ਤਾਂ ਨਾ ਉਹਨਾਂ ਦੇ ਨਾਲ ਸਿਵਿਆਂ ਚ ਹੀ ਮੱਚ ਜਾਂਦੇ ਨੇ ਪਰ ਪੂਰੇ ਨਹੀਂ ਹੁੰਦੇ ਤੂੰ ਰੋ ਨਾ ਮਨ ਖਬਰ ਤੇਰੇ ਘਰ ਵਾਲਾ ਵਧੀਆ ਮਿਲ ਜੇ ਤੇਰੀਆਂ ਸਾਰੀਆਂ ਰੀਜਾਂ ਤੇ ਸੁਪਨੇ ਪੂਰੇ ਕਰ ਦੇ ਪਰ ਬਬੀ ਮੈਂ ਨਹੀਂ ਹੋ ਜੀ ਵਿਆਹ ਕਰਾਣਾ ਬੱਸ ਬੱਸ ਤੈਨੂੰ ਪਤਾ ਵੀ ਇੱਥੇ ਤੇਰੀ ਮਰਜ਼ੀ ਪੁੱਛੀ ਜਾਊਗੀ ਕੁੜੀਆਂ ਨੂੰ ਕੋਈ ਨਹੀਂ ਪੁੱਛਦਾ ਵੀਰ ਦੀ ਮਰਜ਼ੀ ਕਰ ਸਕਣ ਮੈਂ ਵੀ ਤੇਰੇ ਵਰਗੀ ਸੀ ਸਿਰ ਤੇ ਪਿਆਉ ਨਹੀਂ ਸੀ ਕਿੰਨੀਆਂ ਰੀਝਾਂ ਤੇ ਸੁਪਨੇ ਲੈ ਕੇ ਵਿਆਹ ਕੇ ਇਸ ਘਰ ਵਿੱਚ ਆਈ ਸੀ ਕਿ ਮੇਰੇ ਘਰ ਵਾਲਾ ਮੇਰੇ ਸ਼ੌਂਕ ਪੂਰੇ ਕਰੂਗਾ ਤੂੰ ਦੇਖ ਹੀ ਰਹੀ ਹੈ ਕਦੇ ਮਾਨਸਾ ਵੀ ਨਹੀਂ ਲੈ ਕੇ ਕੋਈ ਚੀਜ਼ ਦਿਵਾਉਣ ਖਾਤਰ ਪਰ ਬੱਬੀ ਮੈਂ ਹਜੇ ਵਿਆਹ ਨਹੀਂ ਕਰਾਉਣਾ ਤੂੰ ਸਮਝਾ ਮੰਮੀ ਤੇ ਵੀਰੇ ਨੂੰ ਮੈਂ ਹਜੇ ਪੜਨਾ ਹੈ ਕੋਈ ਨਾ ਤੂੰ ਰੋ ਨਾ ਮੈਂ ਗੱਲ ਕਰੂੰਗੀ ਤੇਰੇ ਵੀਰੇ ਨਾਲ ਬੇਨੂੰ ਹਜੇ ਪੜ ਲੈਣ ਦੇ ਮੰਮੀ ਕੀਤਾ ਸੀ ਮਾਸੀ ਨੂੰ ਫੋਨ ਹਾਂ ਤਾ ਹੁਣ ਮੈਂ ਕਰੈ ਸਤੇ ਮਾਸੀ ਨੂੰ ਉਹ ਕਹਿੰਦੀ ਮੈਂ ਕੁੜੀ ਦੀ ਫੋਟੋ ਦਿਖਾਈ ਸੀ ਮੁੰਡੇ ਆਇਆ ਨੂੰ ਆਪਣੀ ਕੁੜੀ ਉਹਨਾਂ ਦੇ ਪਸੰਦ ਆ ਗਈ ਕਹਿੰਦੀ ਘਰੇ ਸਲਾਹ ਕਰ ਲਓ ਫਿਰ ਆਪਾਂ ਦੇਖ ਦਿਖਾਈਆ ਕਰ ਲਾਂਗੇ ਦੇਖਣਾ ਕੀ ਆ ਮੰਮੀ ਆਪਾਂ ਆਉਂਦੇ ਆਂ ਤਵਾਰ ਦਾ ਸਗ ਨਹੀਂ ਪਾ ਦਾਂਗੇ ਮੰਮੀ ਗਾਗਨ ਤਾਂ ਨਾ ਬੈਠਾ ਤੇ ਬੈਠੀ ਰੋਈ ਜਾਂਦੀ ਹੈਗੀ ਉਹ ਕਹਿੰਦੀ ਹਜੇ ਮੈਂ ਵਿਆਹ ਨਹੀਂ ਕਰਾਉਣਾ ਤੁਸੀਂ ਕਿਉਂ ਮੰਗ ਰਹੇ ਪਿਓ ਜੀ ਉਹਨੂੰ ਪੜ ਲੈਂਦੇ ਹਜੇ ਏਡੀ ਕਿੱਡੀ ਕ ਹੋ ਗਈ ਵਿਆਹ ਕਰਾਉਣ ਨੂੰ ਅੱਛਾ ਹੁਣ ਤੂੰ ਦੱਸਿਆ ਕਰੇਂਗੀ ਅਸੀਂ ਕਦੋਂ ਕੀ ਕਰਨਾ ਹੈਗਾ ਤੁਰਤ ਰੋ ਨਾ ਮੇਰਾ ਵਿਆਹ ਵੀ ਹੋਇਆ ਸੀ ਤੇ ਭਾਬੀ ਦਾ ਹੋਇਆ ਕੋਈ ਨਾ ਮੈਂ ਤੇ ਨਾਲ ਨਾ ਗੱਲ ਕਰੂੰਗੀ ਤੇ ਵੀ ਮੁੰਡਿਆਂ So sit down. Four people? Four people. All, right. All right. ਗੋਬਿਰਾਲ ਪਾਣੀ ਪੂਣੀ ਲੈ ਕੇ ਆਓ ਵਰਮਾਸੀ ਠੀਕ ਠਾਕ ਆ ਗਏ ਹਾਂ ਬਈ ਠੀਕ ਠਾਕ ਹੈ ਹਰਜੀਤ ਕੁੜੀ ਸੋਹਣੀ ਹੈਗੀ ਬਈ ਸੰਨ ਤਾਂ ਫੋਟੋ ਦੀ ਪਸੰਦ ਆ ਗਈ ਸੀ ਕੁੜੀ ਹੁਣ ਬਈ ਤੁਸੀਂ ਮੁੰਡਾ ਦੇਖ ਲਓ ਪਸੰਦ ਹੈ ਹਾਂ ਮਾਸੀ ਮੁੰਡਾ ਦਾ ਪਸੰਦ ਆ ਲੇ ਭੈਣ ਜੀ ਜੇ ਸਾਨੂੰ ਦੋਨੇ ਪਰਿਵਾਰ ਨੂੰ ਪਸੰਦ ਆ ਤਾਂ ਤੁਸੀਂ ਸਗਨ ਪਾ ਦਿਓ ਕੋਈ ਨਾ ਭੈਣੇ ਖੜ ਜੋ ਚਾਹ ਪਾਣੀ ਪਿਆ ਦੀ ਆਪਾਂ ਫੇਰ ਸਗਨ ਕਰ ਦਾਂਗੇ ਕੋਈ ਨਹੀਂ ਭੈਣ ਜੀ ਚਾਹ ਪਾਣੀ ਫੇਰ ਪੀਵਾਂਗੇ ਪਹਿਲਾਂ ਸਗਨ ਪਾ ਦਿਓ ਮੀਰਪਾਲ ਆ ਗਲਾਸ ਲੈ ਕੇ ਜਾਓ ਤੇ ਅੰਮਨ ਨੂੰ ਬੁਲਾ ਕੇ ਲਿਓ ਨੱਪੇ ਹੁਣ ਕਰੋ ਸਗਨ ਸਵਾਈ ਲੱਗੀ ਨੇ ਪਣ ਜਿੱਤ ਸਿੱਖਾ ਹੋਂ ਤਾਂ ਇਹ ਚੁੰਨੀ ਚੜਾ ਕੇ ਵੀ ਲੈ ਜਾਣਗੇ ਪੁੱਤ ਤੇ ਮਾਸੀ ਕਹਿੰਦੀ ਆ ਤੇ ਤੁਸੀਂ ਕਹਿੰਦੇ ਹੋ ਨਾ ਵੀ ਚੁੰਨੀ ਚੜਾ ਕੇ ਕੁੜੀ ਨਾਲ ਹੀ ਲੈ ਜਾਣਗੇ ਨਹੀਂ ਨਹੀਂ ਮੰਮੀ ਅੱਪ ਤਾਂ ਵਿਆਹ ਕਰਾਂਗੇ ਵੀ ਭਲ ਜਾਓ ਚਾਜੂ ਲੈ ਕੇ ਆਓ

ਹੋ ਗਈ ਗਾਗਨਾ ਹੋ ਗਏ ਪੁੱਤ ਤਿਆਰ ਹਾਂ ਹਾਂਜੀ ਮੰਮੀ ਤਿਆਰ ਹਾਂ ਬਸ ਚਲੋ ਪੁੱਤ ਉੱਥੇ ਆਪਣਾ ਸਾਰਾ ਸ਼ਰੀਕਾ ਕਬੀਲਾ ਹੋਊਗਾ ਉੱਥੇ ਨਾ ਨੀਵੀਂ ਪਾ ਕੇ ਬੈਠੀ ਰਹੀਂ ਬਾੜੀ ਕਿਸੇ ਨਾਲ ਗੱਲਬਾਤ ਨਾ ਕਰੀ ਸਿਰ ਤੇ ਨਾ ਚੁੰਨੀ ਲੈ ਲੈ ਨਾਲੇ ਗਾਗਨਾ ਗਾਗਨ ਪੁੱਤ ਹੈ ਹਾਂਜੀ ਮੰਮੀ ਪੂਰੇ ਹਾਂਜੀ ਮੈਂ ਤਾਂ ਪੁੱਤ ਤੈਨੂੰ ਐ ਪੁੱਛਦੀ ਸੀ ਹਾਂ ਮਗਾ ਜਦੋਂ ਆਪਾਂ ਪਾਠ ਤੇ ਗਏ ਤੇ ਹਾਂਜੀ ਉੱਥੇ ਤੇਰੀ ਭੂਆ ਬੈਠੀ ਸੀ ਤੇਰੇ ਕੋਲੇ ਉਹ ਕੀ ਗੱਲਾਂ ਜਾਂ ਕਰਦੀ ਸੀ ਤੇਰੇ ਨਾਲ ਉਹ ਤਾਂ ਮੰਮੀ ਜੇ ਐ ਪੁੱਛਦੇ ਸੀ ਵੀ ਤੇਰੇ ਪੇਕੇ ਠੀਕ ਨੇ ਸਾਰੇ ਤੇ ਨਾਲੇ ਐ ਪੁੱਛਦੇ ਸੀ ਵੀ ਤੇਰੀ ਸੱਸ ਠੀਕ ਰਹਿੰਦੀ ਆ ਤੇਰੇ ਨਾਲ ਅੱਛਾ ਐ ਕਹਿੰਦੀ ਸੀ ਫਿਰ ਤੈਂ ਕੀ ਕਹਤਾ ਮੈਂ ਕਹਤਾ ਮੈਂ ਕਿ ਹਾਂਜੀ ਵੀ ਬਹੁਤ ਵਧੀਆ ਨੇ ਸਾਰੇ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਨੇ ਹਾਂ ਪੁੱਤਾਂ ਹੀ ਕਹੀਦਾ ਹੁੰਦਾ ਹੈਗਾ ਬਾਹਲਾ ਅਧਿਕਾਰ ਦਾ ਪੇਤ ਨਹੀਂ ਕਿਸੇ ਨੂੰ ਦੇਈਦਾ ਹੁੰਦਾ ਠੀਕ ਆ ਮੰਮੀ ਕਾਗਣਾ ਕਾਗਣਾ ਹਾਂਜੀ ਮੇਰੇ ਕੱਪੜੇ ਪ੍ਰੈਸ ਕਰਦੇ ਮੈਂ ਜਾਣਾ ਫਿਰ ਕਿੱਥੇ ਜਾਣਾ ਤੁਸੀਂ ਉਹ ਕੰਮ ਮੈਂ ਮੈਨੂੰ ਯਾਰ ਤੂੰ ਕੱਪੜੇ ਪ੍ਰੈਸ ਕਰ ਦੇ ਪਤਾ ਨਹੀਂ ਕਿੱਥੇ ਜਾਂਦੇ ਆ ਜੇ 10 ਦਿਨ ਦੇ ਵੀ ਕਿੱਥੇ ਜਾਂਦੇ ਆ ਫਿਰ ਕੀ ਹੋ ਜਾਂਦਾ ਗੱਲ ਸੁਣ ਲਈ ਮੈਨੂੰ ਵੀ ਫੋਨ ਲੈ ਦੋ ਤਾਂ ਐ ਫੋਨ ਕੀ ਕਰਨਾ ਜੇ ਫੋਨ ਕਰਨਾ ਹੁੰਦਾ ਤੂੰ ਮੇਰੇ ਕੋਲ ਤੂੰ ਕਰ ਲਿਆ ਕਰ ਕਿਸੇ ਨੂੰ ਨਾਲੇ ਮੈਂ ਇਹ ਕਹਿੰਦੀ ਸੀ ਆਪਾਂ ਕਿਤੇ ਘੁੰਮਣ ਚੱਲੀਏ ਆਪਾਂ ਵਿਆਹ ਤੋਂ ਬਾਅਦ ਕਿਤੇ ਨਹੀਂ ਗਏ ਹੈਗੇ ਮੇਰੀਆਂ ਸਹੇਲੀਆਂ ਪੁੱਛਦੀਆਂ ਸੀ ਤੁਸੀਂ ਕਿੱਥੇ ਘੁੰਮਣ ਜਾਓਗੇ ਕੋਈ ਨਾ ਮੰਮੀ ਨੂੰ ਪੁੱਛਾਂਗੇ ਫਿਰ ਆਪਾਂ ਇਹਦੇ ਬਾਰੇ ਨਾਲੇ ਨਾ ਸਾਡੀ ਮਾਸੀ ਨਾਲ ਗੱਲ ਹੋਈ ਸੀ ਉਹ ਕਹਿੰਦੀ ਸੀ ਵੀ ਅਸੀਂ ਮੁੰਡੇ ਵਾਲਿਆਂ ਨੂੰ ਕਹਿ ਦਾਂਗੇ ਮੇਰੀ ਬੀਏ ਦਾ ਨਾ ਇੱਕ ਸਾਲ ਰਹਿੰਦਾ ਜੇ ਤੁਸੀਂ ਮੇਰੀ ਐਡਮਿਸ਼ਨ ਕਰਾ ਦੋ ਮੈਨੂੰ ਪੜਨ ਲਾ ਦੋ ਮੇਰੀ ਬੀਏ ਕੰਪਲੀਟ ਹੋ ਜਾਊਗੀ ਹੈ ਮਾਸੀ ਨਾਲ ਸਾਡੀ ਕੋਈ ਅਜਿਹੀ ਗੱਲ ਨਹੀਂ ਹੋਈ ਸਾਡੇ ਘਰੇ ਹਜ਼ਾਰ ਬਾਜ਼ ਨਹੀਂ ਹੈਗਾ ਹੁਣ ਤੂੰ ਘਰੇ ਰਹਿ ਘਰ ਦਾ ਕੰਮ ਕਰ ਤੇ ਕਹਿੰਦੇ ਸੀ ਵੀ ਮੰਮੀ ਨੂੰ ਪੁੱਛਾਂਗੇ ਘੁੰਮਣ ਜਾਣ ਵੇਲੇ ਮੈਂ ਨਾ ਪੁੱਛ ਲਾਂ ਪੁੱਛ ਕੇ ਦੇਖਦੀ ਆ ਆलो ਮੰਮੀ ਜੀ ਮੰਮੀ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ ਹਾਂ ਦੱਸ ਮੈਂ ਐਂ ਕਹਿੰਦੀ ਸੀ ਮੈਂ ਕਿਹਾ ਅਸੀਂ ਵਿਆਹ ਤੋਂ ਬਾਅਦ ਕਿਤੇ ਵੀ ਨਹੀਂ ਗਏ ਅਸੀਂ ਘੁੰਮਣ ਚਲੇ ਜਾਈਏ ਘੁੰਮਣ ਕੋਈ ਨਾ ਇੱਕ ਦਿਨ ਮਾਨਸਾ ਲੈ ਜੂਗਾ ਤੈਨੂੰ ਗੁੱਗੀ ਤੁਸੀਂ ਜਾਇ ਮਾਨਸ ਨਹੀਂ ਮੰਮੀ ਜੀ ਐ ਨਹੀਂ ਕਹਿੰਦੀ ਮੈਂ ਮੈਂ ਤਾਂ ਕਹਿਣੀ ਆ ਵੀ ਜਿਵੇਂ ਘੁੰਮਣ ਨਹੀਂ ਜਾਂਦੇ ਹੁੰਦੇ ਇੱਕ ਦੋ ਦਿਨਾਂ ਵਾਸਤੇ ਜਿਵੇਂ ਸ਼ਿਮਲੇ ਜਾਂ ਕਿਤੇ ਦੂਰ ਘੁੰਮਣ ਜਾਣਾ ਹੁੰਦਾ ਉਸ ਤਰ੍ਹਾਂ ਕਹਿਣੀ ਆ। ਨਾ ਭਾਈ ਹੁਣ ਕੰਮ ਕਰ ਕਰਦਾ ਤੂੰ ਹੁਣ ਮੈਥੋਂ ਨਹੀਂ ਕੰਮ ਤੰਦੇ ਹੁੰਦੇ ਹੈਗੇ। ਪਹਿਲਾਂ ਵਿਆਹ ਤੇ ਦੇਖ ਇੰਨਾ ਖਰਚਾ ਹੋ ਗਿਆ। ਹੁਣ ਉੱਥੇ ਜਾਓਗੇ ਉੱਥੇ ਬਥੇਰਾ ਖਰਚਾ ਹੋ ਜਾਊਗਾ। ਨਾ ਭਾਈ ਸਾਡੇ ਨਿਯਵਾਜ ਹੈਗਾ ਇਹਨੂੰ ਹੱਥਾਂ ਫੇਰਨ ਦਾ। ਨੂੰਤੀ ਤਾਂ ਨਾ ਘਰ ਦੇ ਅੰਦਰ ਹੀ ਸੋਹਣੀ ਲੱਗਦੇ ਤੂੰ ਫਿਰਦੀ। ਚੰਗਾ ਜਾ ਕੇ ਕੰਮ ਕਰ ਲੈ ਫਿਰ ਉਹਨੇ ਗੋਗੀ ਨੇ ਡਿਊਟੀ ਤੇ ਜਾਣਾ ਹੋਊਗਾ। ਇਹ ਕੀ ਹੋ ਜੀਆ ਮਜਬੂਰੀਆਂ ਨੇ। ਜੁੜੀਆਂ ਕੁੜੀਆਂ ਨੂੰ ਜ਼ਿੰਦਗੀ ਵੀ ਨਹੀਂ ਜਉਣ ਦਿੰਦੀਆਂ ਇਹਨਾਂ ਮਜਬੂਰੀਆਂ ਨੇ ਕੁੜੀਆਂ ਨੂੰ ਗੁਲਾਮ ਬਣਾ ਕੇ ਰੱਖਤਾ ਭਾਬੀ ਭਾਬੀ ਹਾਂ ਗੁਰੀ ਮੈਨਾਂ ਭਾਬੀ ਤੇਰੇ ਨਾਲ ਇੱਕ ਗੱਲ ਕਰਨੀ ਸੀ ਅੱਛਾ ਕੀ ਗੱਲ ਕਰਨੀ ਸੀ ਭਾਬੀ ਤੁਹਾਡੇ ਵਿੱਚ ਨਾਲ ਇੱਕ ਕੁੜੀ ਸੀ ਤੁਹਾਡੀ ਭੁਆ ਦੀ ਤੇ ਮੈਨੂੰ ਉਹ ਪਸੰਦ ਆ ਗਈ ਉਹ ਸਾਡੀ ਗੱਲ ਵੀ ਹੋ ਰਹੀ ਆ ਜੇ ਤੁਸੀਂ ਰਿਸ਼ਤੇ ਦੀ ਗੱਲ ਕਰ ਲਓ ਉਹਨਾਂ ਨਾਲ ਗੱਲ ਤਾਂ ਮੈਂ ਕਰ ਲਾਂਗੀ ਪਰ ਪਰ ਕੀ ਭਾਬੀ ਪਰ ਮੈਂ ਨਹੀਂ ਚਾਹੁੰਦੀ ਵੀ ਉਹ ਵੀ ਮੇਰੀ ਤਰ੍ਹਾਂ ਇਸ ਘਰ ਚ ਆ ਕੇ ਗੁਲਾਮੀ ਕਰੇ ਕੀ ਮਤਲਬ ਆ ਵੀ ਮੈਂ ਸਮਝਾਣੀ ਮਤਲਬ ਇਹ ਕਿ ਸਾਡੇ ਕੁੜੀਆਂ ਦੇ ਕਈ ਸੁਪਨੇ ਹੁੰਦੇ ਆ ਜਿਹੜੇ ਪੇਕੇ ਕਹਿੰਦੇ ਆ ਕਿ ਆ ਵੇ ਸਹੁਰੇ ਘਰ ਜਾ ਕੇ ਪੂਰੇ ਕਰੀ ਤੇ ਸਹੁਰੇ ਕਹਿੰਦੇ ਆ ਵੀ ਜੋ ਕਰਨਾ ਸੀ ਆਪਦੇ ਪੇਕੇ ਘਰੇ ਕਰਦੀ ਇਹਨਾਂ ਪੇਕੇ ਸਹੁਰਿਆਂ ਦੇ ਚੱਕਰ ਚ ਪਤਾ ਨਹੀਂ ਕੁੜੀਆਂ ਨੂੰ ਕਿੰਨੇ ਸੁਪਨੇ ਕਿੰਨੇ ਰੀਜਾ ਆਪਣੇ ਅੰਦਰ ਹੀ ਦਫਨ ਕਰਨੀਆਂ ਪੈਂਦੀਆਂ ਨੇ ਮੈਂ ਸਮਝਾਣੀ ਭਾਬੀ ਗੱਲ ਕੀ ਹੈ ਗੱਲ ਇਹ ਆ ਕਿ ਮੈਂ ਇੱਥੇ ਆ ਕੇ ਤੁਹਾਡੇ ਘਰ ਮੈਂ ਤੇਰੇ ਵੀਰੇ ਨੂੰ ਕਿਹਾ ਵੀ ਮੈਨੂੰ ਫੋਨ ਲੈ ਦੇ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਫੋਨ ਕੀ ਕਰਨਾ ਜੇ ਤੂੰ ਕਿਸੇ ਨੂੰ ਫੋਨ ਕਰਨਾ ਹੁੰਦਾ ਤਾਂ ਮੇਰੇ ਫੋਨ ਤੋਂ ਕਰ ਲਿਆ ਕਰ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਪੜ੍ਹਾਈ ਵਿਚਾਲੇ ਰਹਿੰਦੀ ਆ ਮੇਰਾ ਬੀਏ ਦਾ ਇੱਕ ਸਾਲ ਰਹਿੰਦਾ ਮੈਨੂੰ ਮੇਰੀ ਬੀਏ ਪੂਰੀ ਕਰ ਲੈਣ ਦਿਓ ਤਾਂ ਉਹਨਾਂ ਨੇ ਕਿਹਾ ਕਿ ਤੂੰ ਪੜ੍ਹ ਕੇ ਕੀ ਕਰਨਾ ਤੂੰ ਤਾਂ ਘਰ ਪਾਂਡੀ ਮੰਝਣਿਆ ਤੂੰ ਘਰ ਦਾ ਕੰਮ ਦੇਖ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਵਿਆਹ ਤੋਂ ਬਾਅਦ ਕਿਤੇ ਨਹੀਂ ਘੁੰਮਣ ਫਿਰਨਗੇ ਮੈਨੂੰ ਕਿਤੇ ਕਮਾ ਲਿਓ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨਹੀਂ ਰਵਾਜ ਨੂੰਹਾਂ ਨੂੰ ਬਾਹਰ ਤੋਰਨ ਫੇਰਨ ਦਾ ਤੂੰ ਕੀ ਚਾਹਣਾ ਵੀ ਮੈਂ ਆਪਣੀ ਭੂਆ ਦੀ ਕੁੜੀ ਨੂੰ ਵੀ ਇਹ ਸਭ ਦੇ ਵਿੱਚ ਲਿਆ ਕੇ ਫਸਾ ਦੇਵਾਂ ਮੇਰੇ ਸੁਪਨੇ ਰੀਜਾਂ ਤਾਂ ਮਰ ਗਈਆਂ ਪਰ ਸੌਰੀ ਮੈਂ ਹੋਰ ਕਿਸੇ ਨੂੰ ਆਪਣੀ ਤਰ੍ਹਾਂ ਇਸ ਘਰ ਦੀ ਗੁਲਾਮ ਨਹੀਂ ਬਣਾ ਸਕਦੀ ਨਹੀਂ ਭਾਬੀ ਮੇਰੀ ਸੋਚ ਨਹੀਂ ਹੈਗੀ ਇਹੋ ਜੀ ਪਰ ਤੇਰੇ ਭਰਾ ਤੇ ਤੇਰੀ ਮਾਂ ਦੀ ਸੋਚ ਤਾਂ ਇਹੋ ਜੀ ਹੈ ਨਾ ਤੈਨੂੰ ਵੀ ਤਾਂ ਉਹਨਾਂ ਮੁਤਾਬਕ ਹੀ ਚੱਲਣਾ ਪਊ ਤੇ ਉਹਦੇ ਤੇਰੇ ਮੰਗ ਰਹੀ ਮੇਰੀ ਭੂਆ ਦੀ ਕੁੜੀ ਨਾਲ ਚੱਲਣਾ ਪਊਗਾ ਤੈਨੂੰ ਸਾਰਾ ਕੁਝ ਪਰਿਵਾਰ ਮੁਤਾਬਕ ਹੀ ਕਰਨਾ ਪਊਗਾ ਹੁਣ ਤੂੰ ਪਰਿਵਾਰ ਤੋਂ ਅੱਡ ਥੋੜੀ ਹੋ ਜਾਣਾ ਚਲ ਠੀਕ ਆ ਭਾਬੀ ਹਾਂ ਧੰਨ ਹੀਰ ਬਾਈ ਤੇ ਮੰਮੀ ਦੀ ਕਾਫਟ ਕਰ ਲਾਓ ਤੇ ਪਿੰਡ ਵਾਲੀ ਮੰਮੀ ਦਾ ਨੇ ਹਲੋ ਸਸਰੇ ਘਰ ਉੱਤੇ ਤੁਸੀਂ ਆ ਸਸਰੀ ਘਰ ਮੰਮੀ ਸਸਰੇ ਘਰ ਉੱਤੇ ਹੋਰ ਸਾਰੇ ਠੀਕ ਠਾਕ ਆ ਹਾਂਜੀ ਠੀਕ ਆ ਹੋਰ ਸਾਰੇ ਕਿਰੇ ਤੂੰ ਠੀਕ ਆ ਹਾਂ ਹਾਂ ਸਾਰੇ ਠੀਕ ਆ ਮੰਮੀ ਤੁਸੀਂ ਠੀਕ ਹੋ ਹਾਂ ਪੁੱਤ ਠੀਕ ਆ ਅਸੀਂ ਆਉਂਦੇ ਸੀ ਉੱਤ ਅੱਜ ਅੱਛਾ ਤੂੰ ਤਿਆਰ ਰਹੀ ᱛਿੰਗ ਲੈ ਕੇ ਜਾਵਾਂਗੇ ਤੇਰੇ ਨਾਲ ਅੱਛਾ ਠੀਕ ਆ ਮੰਮੀ ਠੀਕ ਆ ਪੁੱਤ ਠੀਕ ਠੀਕ ਮੰਮੀ ਮੇਰੀ ਨਾ ਪਿੰਡ ਵਾਲੀ ਮੰਮੀ ਦਾ ਫੋਨ ਆਇਆ ਸੀਗਾ ਉਹ ਕਹਿੰਦੇ ਅਸੀਂ ਆਉਣਿਆ ਤੈਨੂੰ ਮਿਲਣ ਨਾਲੇ ਵੀਰਪਾਲ ਦੇ ਉਤਾਰ ਆਉਂਦੇ ਆ ਉਹ ਕਹਿੰਦੇ ਵੀ ਤੂੰ ਨਾ ਵੀ ਆਦੇ ਕੱਪੜੇ ਪੈਕ ਕਰ ਲੈ ਅਸੀਂ ਤੈਨੂੰ ਲੈ ਕੇ ਜਾਵਾਂਗੇ ਨਾਲ ਮੈਨੂੰ ਕਹਦਾ ਵੀ ਠੀਕ ਆ ਨਾ ਤੂੰ ਬਿਨਾਂ ਪੁੱਛੀ ਕਹਿਤਾ ਵੀ ਮੈਂ ਜਾਵਾਂਗੀ ਉਹਨੇ ਨਾਲ ਹੈ ਇਹ ਚ ਪੁੱਛਣ ਵਾਲੀ ਕੀ ਗੱਲ ਆ ਮੰਮੀ ਮੈਂ ਆਪਦੇ ਪੈਕ ਕੀ ਤਾਂ ਜਾਨਣੀ ਆ 22 ਸਾਲ ਦੀ ਉੱਥੀ ਹੋ ਕੇ ਆਈ ਹੈਗੀ ਹੁਣ ਕੋਈ ਲੋੜ ਨਹੀਂ ਹੈਗੀ ਜਾਣ ਦੀ ਉਹ ਮਿਲ ਜਾਣਗੇ ਆ ਕਿ ਉਸ ਤੋਂ ਬਾਅਦ ਤੁਸੀਂ ਮਿਲਿਆ ਜਾ ਕੇ ਕੀ ਮਰ ਜਿਹਾ ਚਲਾਉਣ ਲੱਗ ਗਿਆ ਆਪਦੀਆਂ ਪੁੱਛਣਾ ਲੱਗਣ ਲੱਗੇ ਕਿਸੇ ਨੂੰ ਠੀਕ ਰਹੀ ਨਹੀਂ ਕਹਿਣਾ ਪਿੰਡ ਵਾਲੀ ਮੰਮੀ ਦਾ ਫੋਨ ਆਇਆ ਸੀ ਅੱਛਾ ਉਹ ਅਬਤਾਰ ਤੇ ਵੀਰ 팔 ਤੇ ਮੰਮੀ ਤਿੰਨੋਂ ਆਉਂਦੇ ਨੇ ਮੈਨੂੰ ਮਿਲਣ ਉਹ ਕਹਿੰਦੀ ਤੂੰ ਆਦੀ ਕੱਪੜੇ ਪੈਕ ਕਰ ਲੈਸ ਤੈਨੂੰ ਲੈ ਕੇ ਜਾਵਾਂਗੇ ਨਾਲ ਚਲ ਉਹ ਤਾਂ ਠੀਕ ਐ ਤੂੰ ਮੈਨੂੰ ਐਂ ਦੱਸ ਮੰਮੀ ਨੇ ਪੁੱਛ ਲਿਆ ਸੀ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੇਰੀ ਮੰਮੀ ਆਉਂਦੇ ਮੈਨੂੰ ਲੈ ਕੇ ਜਾਣਗੇ ਪਰ ਉਹ ਕਦੇ ਜਾਣਾ ਨਹੀਂ ਚਲ ਫਿਰ ਰਹਿਣ ਦੇ ਜੇ ਮੰਮੀ ਨੇ ਜਵਾਬ ਦਿੱਤਾ ਫੇਰ ਬਗ ਜੀ ਕਦੇ ਬਿਆਤਵਾਦੀ ਕੁੜੀ ਨੂੰ ਆਪਣੇ ਘਰ ਵਾਲੇ ਤੋਂ ਮਿਲਦੀ ਹੁੰਦੀ ਹੈ ਕਿ ਉਹ ਨੂੰ ਸਮਝੇਗਾ ਪਰ ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ ਲਈ ਤਾਂ ਉਹੀ ਗੱਲ ਸਹੀ ਆ ਜਿਹੜੀ ਇਹਨਾਂ ਦੀ ਮਾਂ ਨੇ ਕਹਤੀ ਆਇਓ ਗਗਨ ਤਾਂ ਹੋ ਖੜੀ ਆ ਸਾਹਮਣੇ ਅਪੜਾਈ ਨੇ ਤਾਂ ਹੈ ਗਈ ਜਿੰਦੀ ਸਸੀਕਾਲ ਵੀਰੇ ਸਸੀਕਾਲ ਹੋ ਗगन ਠੀਕ ਹੈ ਹਾਂ ਠੀਕ ਹੈ ਔਰ ਗਗਨ ਕੀ ਖਿਆਲ ਹੈ ਠੀਕ ਹੈ ਹਾਂ ਠੀਕ ਹੈ

ਉਹ ਵੀ ਪਾਣੀ ਪੀ ਲੋ। ਇਹਦੇ ਬੈਠਾ ਰਹੇ ਹਾਂ ਬਈ। ਹੋ ਠੀਕ ਆ ਤੈਨੂੰ? ਹਾਂ ਮੰਮੀ ਠੀਕ ਆ। ਕਰ ਲਈ ਤਿਆਰੀ? ਸਾਨੂੰ ਤਾਂ ਭੈਣ ਜੀ ਨੇ ਪੁੱਛਿਆ ਨਹੀਂ ਬਿਨਾ ਪੁੱਛੀ ਤਿਆਰੀ ਕਰ ਲਈ ਸਾਨੂੰ ਤਾਂ ਪਿੱਛੋਂ ਪਤਾ ਲੱਗਿਆ ਵੀ ਤੁਸੀਂ ਆਉਣਾ ਹੈਗਾ ਮੇਰੀ ਤਾਂ ਭੈਣ ਜੀ ਸਿਹਤ ਠੀਕ ਨਹੀਂ ਹੈਗੀ ਕੰਮ ਤਾਂ ਤਾਂ ਨਹੀਂ ਹੁੰਦਾ ਮੈਥੋਂ ਕਿਤੇ ਫੇਰ ਲੈ ਜਾਓ ਲਾ ਆਊਗੀ ਚਾਰ ਦਿਨ ਅਸੀਂ ਤਾਂ ਗਗਨ ਨੂੰ ਲੈਣ ਹੀ ਆਏ ਸੀਗੇ ਕੋਈ ਨਹੀਂ ਉਤਾਰ ਉਹ ਤਾਂ ਮੈਂ ਛੱਡਿਆ ਹੂੰ ਮੰਮੀ ਨੂੰ ਲੋਟ ਹੋ ਜਾਣ ਦੇ ਪਹਿਲਾਂ ਮਾਸੀ ਜੀ ਕੀ ਹੋ ਗਿਆ ਥੋੜੀ ਸਿਹਤ ਨੂੰ ਬਸ ਪਤਾ ਹੀ ਨਹੀਂ ਲੱਗਦਾ ਪੁੱਤ ਕਮਜ਼ੋਰੀ ਜੀ ਵਾਲੀ ਹੋਈ ਪਈ ਉੱਠਿਆ ਜਾਂ ਜਾਂਦਾ ਜਿਵੇਂ ਮੱਸੀ ਨੂੰ ਕਮਜ਼ੋਰੀ ਹੋ ਜਾਂਦੀ ਐ ਐਵੇਂ ਮੇਰੀ ਮੰਮੀ ਨੂੰ ਕਮਜ਼ੋਰੀ ਹੋ ਜਾਂਦੀ ਜਦੋਂ ਮੈਂ ਪਿੱਕੇ ਜਾਣਾ ਹੁੰਦਾ ਕੀ ਮਤਵਲਾ ਵੀਰਪਾਲ ਤੇਰਾ ਰਿਸ਼ਤੇਦਾਰੀ ਜਾ ਕੇ ਇਹੀਆਂ ਗੱਲਾਂ ਕਰਦੀਏਗੀ ਠੀਕ ਤਾਂ ਕਹਿ ਰਹੀ ਐ ਵੀਰੇ ਭਾਬੀ ਗਲਤ ਕੀ ਕਹਿ ਰਹੀ ਐ ਝੂਠ ਤਾਂ ਨਹੀਂ ਬੋਲ ਰਹੀ ਸਾਡੀਆਂ ਸੱਸਾਂ ਵਾਂਗੂ ਗਗਨ ਐ ਕਿਵੇਂ ਬੋਲੀ ਜੰਨੀ ਐ ਤੂੰ ਮੈਂ ਅੱਜ ਬੋਲੂੰਗੀ ਜੇ ਮੈਂ ਅੱਜ ਨਾ ਬੋਲੀ ਤਾਂ ਮੈਂ ਸਾਰੀ ਉਮਰ ਚੁੱਪੀ ਰਹੂੰਗੀ ਪਤਾ ਨਹੀਂ ਕਿੰਨਾ ਖੁਸ਼ ਆਵਦੇ ਅੰਦਰ ਹੀ ਲੈ ਕੇ ਮਰ ਜੂੰਗੀ ਆ ਆ ਭਾਬੀ ਬੋਲ ਮੈਂ ਤੇਰੇ ਨਾਲ ਹੀ ਆ ਮੈਂ ਭਾਬੀ ਸਾਰਾ ਕੁਝ ਸੁਣ ਲਿਆ ਸੀ ਜਿਹੜਾ ਤੈਨੂੰ ਮੰਮੀ ਕਹੀ ਜਾਂਦੀ ਸੀ ਵੀ 22 ਸਾਲਾਂ ਤੂੰ ਪੇਕਿਆਂ ਤੋਂ ਹੋ ਕੇ ਆਈਆਂ ਵੀ ਕੀ ਕਰਨ ਜਾਣਾ ਪੇਕਕੇ ਮੰਮੀ ਤੈਨੂੰ ਕਹਿੰਦੀ ਸੀ ਵੀ ਤੂੰ ਪੇਕਕੇ ਕੀ ਕਰਨ ਜਾਣਾ ਨਾ ਮੰਮੀ ਤੂੰ ਉਹ ਸੱਚ ਬੋਲਦੀ ਸੀ ਜਾਂ ਹੁਣ ਸੱਚ ਬੋਲਦੀ ਏ ਤੇਰੀ ਸਿਹਤ ਨਹੀਂ ਠੀਕ ਤੈਨੂੰ ਕੀ ਲੋੜ ਪੈਗੀ ਬੁੱਝ ਬੋਲਣ ਦੀ ਤੂੰ ਜਾ ਕੇ ਆਪਦਾ ਕੰਮ ਕਰ ਮੰਮੀ ਮੈਂ ਤਾਂ ਆਪਦਾ ਕੰਮ ਹੀ ਕਰ ਰਿਆ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿਉਂ ਤੁਸੀਂ ਤੇ ਮਾਸੀ ਜੀ ਇਕ ਵਾਰੀਆਂ ਸੀ ਜਿਹੜੀਆਂ ਸੋਡੇ ਦਿਲ ਦੀਆਂ ਰੀਜਾਂ ਸੀ ਸੋਡੇ ਮਾਪੇ ਉਹ ਜਾ ਘਰ ਵਾਲੇ ਨੇ ਪੂਰੀਆਂ ਕਰਤੀਆਂ ਪਹਿਲਾਂ ਤਾਂ ਤੂੰ ਦੱਸ ਦੇ ਕੀ ਚਾ ਜਿਵੇਂ ਤੁਸੀਂ ਜ਼ਿੰਦਗੀ ਜਿਉਣਾ ਚਾਹੁੰਦੀ ਸੀ ਉਵੇਂ ਜਿਉਈਏ ਜ਼ਿੰਦਗੀ ਜਵਾਬ ਦਿਓ ਮੈਨੂੰ ਕੁੜੀਆਂ ਨੂੰ ਤਾਂ ਆਪਦੇ ਮਾਪਿਓ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਭਾਈ ਕੌਣ ਪੁੱਛਦਾ ਕੁੜੀਆਂ ਨੂੰ ਅੱਛਾ ਫਿਰ ਜੇ ਉਹ ਸੋਡਾ ਵਿਆਹ ਹੋਇਆ ਸਹੁਰੇ ਘਰ ਤਾਂ ਆਪਦੇ ਹਿਸਾਬ ਨਾਲ ਹੀ ਜ਼ਿੰਦਗੀ ਜਿਉਉਂਦੇ ਹੋਣਗੇ ਬੇ ਸਹੁਰੇ ਘਰ ਕਿੱਥੇ ਚੱਲਦੇ ਨੂਹਾਂ ਦੀ ਜਿਵੇਂ ਸੱਸ ਸਹੁਰਾ ਘਰ ਵਾਲਾ ਕਹੇ ਉਵੇਂ ਕਰਨਾ ਪੈਂਦਾ ਫਿਰ ਜਦੋਂ ਵੀ ਸੋਡੀ ਗੱਲ ਨਹੀਂ ਪੂਰੀ ਹੁੰਦੀ ਸੀ ਸੋਲੂ ਵੀ ਬੁਰਾ ਲੱਗਦੀ ਹੁਣ ਗੁਰੀ ਕੀ ਬੁਝਾਰਤਾਂ ਹੀ ਪਾਈਆਂ ਨਾ ਯਾਰ ਕਿਉਂ ਕਹਿਣਾ ਚਾਹਣਾ ਸਾਫ਼-ਸਾਫ਼ ਕਹਿਣਾ ਭਾਈ ਮੈਂ ਇਹ ਕਹਿਣਾ ਚਾਹਣਾ ਜਦੋਂ ਕੁ ਤੇ ਮਾਂ ਕਹਿੰਦੀ ਆ ਜਦੋਂ ਤੂੰ ਸੋਹਰੇ ਘਰ 바ਗੀ ਉੱਥੇ ਜਾ ਕੇ ਆਪਦੇ ਸੁਪਨੇ ਪੂਰੇ ਕਰ ਲਈ ਤੇ ਫੇਰ ਉਹ ਕੁੜੀ ਦਾ ਵਿਆਹ ਹੋ ਜਾਂਦਾ ਤੇ ਉਹਨੂੰ ਮੇਰੇ ਭਰਾ ਵਰਗਾ ਘਰ ਵਾਲਾ ਮਿਲ ਜਾਂਦਾ ਜੋ ਆਪ ਤਾਂ ਬਾਹਰ ਘੁੰਮਦਾ ਫਿਰਦਾ ਪੜਿਆ ਲਿਖਿਆ ਤੇ ਆਪਦੇ ਘਰ ਵਾਲੀ ਨੂੰ ਫੋਨ ਨਹੀਂ ਲੈ ਕੇ ਦੇ ਸਕਦਾ ਮੈਂ ਤਾਂ ਉਹਨੂੰ ਕਿਤੇ ਘੁਮਾ ਕੇ ਲਿਆ ਸਕਦਾ ਨਾ ਉਹਦੀ ਉਦੂਰੀ ਰਹੀ ਪੜ੍ਹਾਈ ਪੂਰੀ ਕਰਾਉਂਦਾ ਐਨੀ ਤੰਗ ਸੋਚ ਕਿਉਂ ਬਾਈ ਤੇ ਕਾ ਮੇਰੀ ਮਾਂ ਇਹਦੇ ਵੀ ਪਤਾ ਨਹੀਂ ਕਿੰਨੇ ਕੁ ਸੁਪਨੇ ਰੀਝਾਂ ਦਿਲ 'ਚ ਦਫ਼ਨ ਕਰਕੇ ਰਹਿਗੇ ਤੇ ਇਹਨੂੰ ਵੀ ਅਹਿਸਾਸ ਹੋਣਾ ਚਾਹੀਦਾ ਅੱਜ ਇਹ ਵੀ ਇਹਦੇ ਸੁਪਨੇ ਤੇ ਰੀਝਾਂ ਮਾਰ ਰਹੀ ਆ ਸੱਚ ਹਮੇਸ਼ਾ ਕੌੜਾ ਹੁੰਦਾ ਜਦੋਂ ਮੈਂ ਕੁਮਾਰੀ ਸੀ ਤਾਂ ਮੇਰੇ ਭਰਾ ਨੇ ਕਿਹਾ ਕਿ ਤੂੰ ਇਹੋ ਜਿਹੇ ਕੱਪੜੇ ਨਹੀਂ ਪਾਉਣੇ ਸਲਵਾਰ ਕਮੀਜ਼ ਪਾ ਸਿਰ ਤੇ ਚੁੰਨੀ ਲੈ ਕੇ ਰੱਖ ਤੂੰ ਕੱਲੀ ਘਰ ਤੋਂ ਬਾਹਰ ਨਹੀਂ ਜਾ ਸਕਦੀ ਹੋਰ ਤਾਂ ਛੱਡੋ ਮੈਂ ਆਪਣੀ ਮਰਜ਼ੀ ਨਾਲ ਚੂੜੀਆਂ ਤੱਕ ਨਹੀਂ ਸੀ ਚੜਾ ਸਕਦੀ ਤੇ ਮੇਰੀ ਇਹ ਮਾਂ ਨੇ ਕਿਹਾ ਕਿ ਪੇਕੇ ਘਰ ਤਾਂ ਕੁੜੀਆਂ ਐਂ ਰਹਿੰਦੀਆਂ ਹੁੰਦੀਆਂ ਨੇ ਸਾਧੀਆਂ ਬਣ ਕੇ ਰਹਿੰਦੀਆਂ ਹੁੰਦੀਆਂ ਤੂੰ ਆਪਣੀਆਂ ਰੀਝਾਂ ਆਪਣੇ ਸੁਪਨੇ ਆਪਦੇ ਚਾ ਆਪਦੇ ਸਹੁਰੇ ਘਰ ਜਾ ਕੇ ਪੂਰੇ ਕਰੀ ਫਿਰ ਮੇਰਾ ਵਿਆਹ ਹੋ ਗਿਆ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਫੋਨ ਲੈ ਦਿਓ ਉਸਨੇ ਕਿਹਾ ਕਿ ਤੈਂ ਫੋਨ ਕੀ ਕਰਨਾ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਕ ਆ ਮੈਨੂੰ ਕਿਤੇ ਕਮਾ ਲਓ ਤਾਂ ਉਸਨੇ ਕਿਹਾ ਕਿ ਨਹੀਂ ਪਹਿਲਾਂ ਮੰਮੀ ਤੋਂ ਆਗਿਆ ਲੈ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਪੜ੍ਹਾਈ ਵਿਆਹ ਕਰਕੇ ਅੱਧ ਵਿਚਾਲੇ ਰਹਿ ਗਈ ਮੈਨੂੰ ਪੜ੍ਹਨ ਲਗਾ ਦਿਓ ਤਾਂ ਉਸਨੇ ਕਿਹਾ ਕਿ ਪੜ੍ਹ ਕੇ ਤੂੰ ਕੀ ਕਰੇਂਗੀ ਮੰਜਨੇ ਤਾਂ ਕਰੇ ਪਾਂਢੀ ਆ ਤੇ ਮੇਰੀ ਸੱਸ ਇਸਨੇ ਮੈਨੂੰ ਕਿਹਾ ਕਿ ਤੂੰ ਸਰੀਕੇ ਕਬੀਲੇ ਚ ਕਿਸੇ ਨਾਲ ਜ਼ਿਆਦਾ ਬੋਲਣਾ ਚੱਲਣਾ ਨਹੀਂ ਚੁੱਪ ਕਰਕੇ ਬੈਠਣਾ ਤੇ ਨਾਲੇ ਕਿਹਾ ਕਿ ਘੁੰਮਣ ਫਰੋਣ ਦਾ ਸਾਡੇ ਤਾਂ ਰਿਵਾਜ ਹੀ ਨਹੀਂ ਹੈ ਕਿ ਸਾਡੀਆਂ ਨੂੰਹਾਂ ਧੀਆਂ ਕਿਤੇ ਘੁੰਮਣ ਫਿਰਨ ਜਾਣ ਫਿਰ ਇਸ ਨੇ ਕਿਹਾ ਕਿ ਪੇਕੇ ਨਹੀਂ ਜਾਣਾ ਤੂੰ 20 ਸਾਲ ਦੀ ਪੇਕੇ ਹੋ ਕੀ ਆਈਆਂ ਜੇ ਮੈਂ 20 ਸਾਲ ਦੀ ਪੇਕੇ ਹੋ ਕੇ ਆਈਆਂ ਤਾਂ ਮੈਂ ਉਸ ਘਰ ਨੂੰ ਤਿਆਗ ਦਿਆਂ ਇਹ ਮੇਰੀ ਸੱਸ ਜੋ ਕਦੇ ਮੇਰੀ ਤਰ੍ਹਾਂ ਕੁੜੀ ਸੀ ਫਿਰ ਬਹੂ ਬਣੀ ਫਿਰ ਮਾਂ ਬਣੀ ਤੇ ਅੱਜ ਸੱਸ ਬਣੀ ਆ ਮਾਂ ਤੇ ਮੰਮੀ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ ਆਪਣੇ ਸਾਰੇ ਸੁਪਨੇ ਪੂਰੇ ਕਰ ਲਿਆ ਜੋ ਛੁੱਡੀਆਂ ਰੀਝਾਂ ਸੀ ਸੁਪਨੇ ਸੀ ਉਹ ਪੂਰੇ ਹੋ ਗਏ ਤੁਸੀਂ ਜੋ ਜ਼ਿੰਦਗੀ 'ਚ ਕਰਨਾ ਚਾਹੁੰਦੀ ਸੀ ਉਹ ਤੁਸੀਂ ਕਰ ਲਿਆ ਦੋਨਾਂ ਨੇ ਨਹੀਂ ਨਹੀਂ ਨੀਮੀ ਨਹੀਂ ਪਾਉਣੀ ਨੀਮੀ ਪਾਉਣ ਨਾਲ ਨਹੀਂ ਸਰਦਾ ਮੇਰੀ ਗੱਲ ਦਾ ਜਵਾਬ ਦਿਓ ਮੈਨੂੰ ਜਵਾਬ ਚਾਹੀਦਾ ਤੁਹਾਡੇ ਕੋਲੋਂ ਨਹੀਂ ਤੀਏ ਪਹਿਲਾਂ ਤਾਂ ਮੇਰਾ ਪਿਓ ਤੇ ਮੇਰੇ ਭਰਾ ਦਾ ਡਰ ਸੀ ਫਿਰ ਤੇਰਾ ਬਾਪੂ ਅੜਬ ਸੀ ਫਿਰ ਮੇਰੀ ਸੱਸ ਬਾਲੀ ਵੀ ਲੜਾਕੀ ਸੀ ਫਿਰ ਪੁੱਤ ਜ਼ਿੰਮੇਵਾਰੀਆਂ ਨੇ ਘੇਰ ਲਿਆ ਜਿਹੜਾ ਕੁਝ ਉਹਨਾਂ ਨੇ ਕਿਹਾ ਮੈਂ ਉਹੀ ਕੀਤਾ ਸਹੀ ਕਿਹਾ ਪਹਿਨੇ ਤੈਂ ਕਵੇਂ ਕਹਿੰਦੇ ਸੀ ਉਹ ਵੀ ਕਰਦੇ ਸੀ ਆਪਾਂ ਤਾਂ ਕਿਤੇ ਆਪਣੀ ਮਰਜ਼ੀ ਨਾਲ ਚੱਲੀਆਂ ਹੀ ਨਹੀਂ ਫਿਰ ਮੰਮੀ ਤੁਹਾਨੂੰ ਦੁੱਖ ਤਾਂ ਹੋਊਗਾ ਤੁਸੀਂ ਆਪਦੇ ਸੁਪਨੇ ਆਪਦੇ ਮਨ ਚ ਹੀ ਮਾਰ ਲੇ ਹਾਂ ਪੁੱਤ ਦੁੱਖ ਤਾਂ ਹੈਗੇ ਹੈਗਾ ਫਿਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਜੋ ਤੁਸੀਂ ਨਹੀਂ ਕਰ ਸਕੀਆਂ ਉਹ ਤੁਸੀਂ ਸਾਨੂੰ ਕਰਨ ਦਿਓ ਛੋਡੇ ਸੁਪਨੇ ਮਰ ਚੁੱਕੇ ਆ ਪਰ ਸਾਡੇ ਤਾਂ ਹਲੇ ਜਿਉਂਦੇ ਆ ਤੇ ਸਾਨੂੰ ਤਾਂ ਸਾਡੇ ਸੁਪਨੇ ਪੂਰੇ ਕਰਨ ਦਿਓ ਜਾਂ ਤੁਸੀਂ ਚਾਹਣੀ ਹੋ ਵੀ ਅਸੀਂ ਵੀ ਤੁਹਾਡੀ ਤਨਾਰੀਜਾਂ ਤੇ ਸੁਪਨੇ ਮਨ ਚ ਲੈ ਕੇ ਉਹੀ ਕਰੀਏ ਜੋ ਸਾਨੂੰ ਦੂਜੇ ਕਰਨ ਨੂੰ ਕਹਿੰਦੇ ਆ ਜੇ ਤੁਸੀਂ ਚਾਹੋ ਤਾਂ ਅਸੀਂ ਆਪਣੇ ਸੁਪਨੇ ਪੂਰੇ ਕਰ ਸਕਦੀਆਂ ਅੱਜ ਤੋਂ ਬਾਅਦ ਭਾਈ ਉਹੀ ਹੋਊਗਾ ਜਿਹੜੀ ਮੇਰੀ ਨੂਨ ਕਹੂਗੀ ਇਹਦੇ ਸਾਰੇ ਸੁਪਨੇ ਮੈਂ ਪੂਰੇ ਕਰੂੰਗੀ ਹਾਂ ਭੈਣ ਜੀ ਮੈਂ ਵੀ ਆਪ ਦੀ ਨੂਨ ਦੇ ਸਾਰੇ ਸੁਹਣੇ ਪੂਰੇ ਕਰੂੰਗੀ ਅੱਜ ਤੋਂ ਸਾਡੇ ਪੁੱਤ ਪਈ ਇਹਨਾਂ ਦੀ ਹਰ ਗੱਲ ਮੰਨਣਗੇ ਤੁਸੀਂ ਵੀ ਆਪਦੀਆਂ ਨੂੰਹਾਂ ਦੇ ਸਾਰੇ ਸੁਪਨੇ ਪੂਰੇ ਕਰੋ। ਦਸਿਕਾ ਜੀ ਸਾਰਿਆਂ ਨੂੰ ਤੁਸੀਂ ਸਾਡੀ ਇਹ ਵੀਡੀਓ ਦੇਖ ਲਈ ਹੁਣੇ ਹਨਾ ਵੀ ਕਿਵੇਂ ਲੱਗੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਆਉਣ ਵਾਲੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਉਹਨਾਂ ਦੇ ਨਾਮ ਇਸ ਪ੍ਰਕਾਰ ਨੇ ਸੱਤਪਾੜ ਵਾਲੀ ਸ਼ੇਰ ਗੁਰਜੀਤ ਸਿੰਘ ਪਰਮਾਰ ਅਭੀ ਪਠੜ੍ਹ ਜਸਵੀਰ ਕੌਰ ਬਲਬੀਰ ਢੀਂਡਸਾ ਆਮਨ ਫੱਤਾ ਮਾਲੋਕਾ ਕੁਲਬੀਰ ਸਿੰਘ ਢਾਲੀਵਾਲ ਨਮੀਨ ਅੰਬਾਲਾ ਮੱਖਣ ਸਿੰਘ ਬੀਰੋਕੇ ਸੁਖਦੀਪ ਜੁਐਸਏ ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ ਤੁਸੀਂ ਵੀ ਵਧੀਆ ਕਮੈਂਟ ਕਰਦੇ ਰਹੋ ਤੇ ਨਾਲ ਜੁੜੇ ਰਹੋ ਸਾਰਿਆਂ ਦਾ ਧੰਨਵਾਦ ਸਤਿ ਸ੍ਰੀ ਅਕਾਲ